ਤੇਰੇ ਫੋਨ 'ਚ।
ਤੇ ਦੂਜਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ ਬੀਬੀ ਲੂੰਬਾ ਜੀ ਦਾ ਤੇ ਡੀਟੀਓ ਕਰਨ ਸਿੰਘ ਜੀ ਦਾ, ਉਹ ਸਿਰਫ ਪਾਤੜਾਂ ਵਿਖੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਦੀ ਨਿਗਰਾਨੀ ਦੇ ਵਾਸਤੇ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਨੂੰ ਹੁਲਾਰਾ ਦੇਣ ਵਾਸਤੇ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਡੀਟੀਓ ਕਰਨ ਸਿੰਘ ਜੀ ਕੱਲ੍ਹ ਨੂੰ ਹਲਕਾ ਸ਼ੁਤਰਾਣਾ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨੇ ਆ ਕੇ ਗੁਰੂ ਘਰ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਆ ਕੇ ਨਤਮਸਤਕ ਹੋਣਾ ਹੈ ਤੇ ਅਰਦਾਸ ਬੇਨਤੀ ਕਰਨੀ ਹੈ ਅਸੀਂ ਸਾਰਿਆਂ ਨੇ ਇਕੱਠੇ ਰਲ ਕੇ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇ। ਇਹ ਰਾਜਨੀਤਿਕ ਗੱਲਾਂ ਤਾਂ ਲੋਕ ਕਰਦੇ ਨੇ, ਪਰ ਉਹਨਾਂ ਵੱਲੋਂ ਹਾਲੇ ਕੋਈ ਇਹ ਪ੍ਰੋਗਰਾਮ ਨਹੀਂ ਹੈ ਵੀ ਅਸੀਂ ਕੋਈ ਚੋਣ ਲੜਨੀ ਹੈ ਜਾਂ ਅਸੀਂ ਹਲਕਾ ਇੰਚਾਰਜ ਲੱਗਣਾ ਹੈ। ਉਹ ਤਾਂ ਸਿਰਫ ਜੋ ਪੰਜ ਮੈਂਬਰੀ ਕਮੇਟੀ ਦਾ ਹੁਕਮ ਹੈ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਹੁਕਮ ਜਾਰੀ ਕੀਤਾ ਹੋਇਆ ਤੇ ਭਰਤੀ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਇੱਥੇ ਆ ਰਹੇ ਨੇ। ਜੋ ਕੱਲ੍ਹ ਨੂੰ ਕਿਤੇ ਚੋਣ ਲੜਨ ਦਾ ਕੋਈ ਗੱਲਬਾਤ ਹੁੰਦੀ ਹੈ, ਜੋ ਪਾਰਟੀ ਵੱਲੋਂ ਹੁਕਮ ਹੋਊਗਾ, ਉਹ ਹੁਕਮਾਂ ਦੇ ਅਨੁਸਾਰ ਕੋਈ ਵੀ ਚੋਣ ਲੜ ਸਕਦਾ, ਡੀਟੀਓ ਸਾਹਿਬ ਵੀ ਲੜ ਸਕਦੇ ਨੇ ਜਾਂ ਕੋਈ ਏਬੀਸੀ, ਕੋਈ ਵੀ ਜਿਹਨੂੰ ਪਾਰਟੀ ਹੁਕਮ ਕਰੂਗੀ ਉਹ ਚੋਣ ਲੜੂਗਾ। ਅੱਜ ਚੋਣ ਲੜਨ ਦਾ ਕੋਈ ਉਹ ਨਹੀਂ ਹੈ।
ਦਾ ਪ੍ਰੋਗਰਾਮ ਦੱਸੋ ਜੀ ਜ਼ਰਾ।
ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਕਿ ਸਿਰਫ ਭਰਤੀ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਹੈ। ਕੱਲ੍ਹ ਨੂੰ ਜਿਹੜਾ ਡੀਟੀਓ ਸਾਹਿਬ ਦਾ ਪ੍ਰੋਗਰਾਮ ਹੈ, ਉਹ ਸਵੇਰੇ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ, ਜੋ ਕਿ ਦਫ਼ਤਰੀ ਵਾਲੇ ਅੱਡੇ ਦੇ ਉੱਤੇ ਹੈ, ਜਿੱਥੇ ਨੈਸ਼ਨਲ ਹਾਈਵੇ ਭਾਰਤਮਾਲਾ ਪ੍ਰੋਜੈਕਟ ਦਾ ਪੁਲ ਬਣ ਰਿਹਾ ਹੈ, ਉੱਥੋਂ ਸਾਰੀਆਂ ਸੰਗਤਾਂ ਨੇ ਇਕੱਠੇ ਹੋ ਕੇ ਤਕਰੀਬਨ 9:30 ਵਜੇ ਉੱਥੋਂ ਸਾਰੀਆਂ ਸੰਗਤਾਂ ਨੇ ਇਕੱਠੇ ਹੋ ਕੇ ਚੱਲਣਾ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ, ਜੋ ਪੁਰਾਣਾ ਬੱਸ ਸਟੈਂਡ ਤੇ ਹੈ, ਉੱਥੇ ਆ ਕੇ ਅਸੀਂ ਅਰਦਾਸ ਬੇਨਤੀ ਕਰਨੀ ਹੈ ਤੇ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਉਹਨਾਂ ਨੇ ਅਰਦਾਸ ਕਰਨ ਤੋਂ ਬਾਅਦ ਸੰਗਤਾਂ ਨੂੰ ਵਿਚਾਰ ਸਾਂਝੇ ਕਰਨੇ ਨੇ ਸੰਗਤਾਂ ਦੇ ਨਾਲ ਤੇ ਸੰਗਤਾਂ ਦੇ ਵਿਚਾਰ ਸੁਣਨੇ ਨੇ ਤੇ ਇੰਨਾ ਕੱਲ੍ਹ ਦਾ ਪ੍ਰੋਗਰਾਮ ਹੈ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਭਰਤੀ ਕਰਨੀ ਹੈ ਜਾਂ ਅਗਲੇ ਪ੍ਰੋਗਰਾਮ ਕਰਨੇ ਨੇ, ਪਿੰਡਾਂ ਦੇ ਵਿੱਚ ਵੀ ਅਸੀਂ ਜਾ ਕੇ ਮੀਟਿੰਗਾਂ ਕਰਾਂਗੇ, ਕਿਉਂਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਸੀਂ ਜਿਹੜੀ ਉਹਦੀ ਸ਼ਾਨ ਹੈ ਉਹ ਉੱਚੀ ਕਰਨੀ ਹੈ। ਉਹ ਤਾਂ ਹੀ ਹੋਊਗੀ ਜੇ ਸੰਗਤਾਂ ਹੁਲਾਰਾ ਦੇਣਗੀਆਂ, ਸੰਗਤਾਂ ਉਹਦੇ ਵਿੱਚ ਸ਼ਾਮਲ ਹੋਣਗੀਆਂ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਕੱਲਾ ਸ਼ੁਤਰਾਣਾ ਹਲਕਾ ਨਹੀਂ, ਜੋ ਸਾਡੇ ਪਾਤੜਾਂ ਸ਼ਹਿਰ ਦੇ ਨਾਲ ਦੂਜੇ ਹਲਕਿਆਂ ਦੇ ਪਿੰਡ ਵੀ ਪੈਂਦੇ ਨੇ, ਉਹਨਾਂ ਵਿੱਚੋਂ ਵੀ ਸੰਗਤਾਂ ਜਿਹੜੀਆਂ ਗੁਰੂ ਘਰ ਨਾਲ ਪਿਆਰ ਰੱਖਦੀਆਂ ਨੇ, ਆਪਣੇ ਸਿੱਖ ਧਰਮ ਨਾਲ ਪਿਆਰ ਕਰਦੀਆਂ ਨੇ, ਉਹ ਜ਼ਰੂਰ ਇੱਥੇ ਪਹੁੰਚਣ। ਇਹੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਿੱਖ ਪੰਥ ਦਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ।